ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ ਤੇ ਮੇਰੀ ਡਿਊਟੀ ਸੀਗੀ ਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੌਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਤੇ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਦਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੌਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ ਕਦੇ ਵੀ। ਤਾਂ ਬਸ ਐਵੇਂ ਹੋਇਆ ਕਿ ਮੇਰੇ ਤੋਂ ਆਊਟ ਆਫ ਕੰਟਰੋਲ ਰਿਐਕਸ਼ਨ ਹੋਇਆ।
ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਪਹਿਲਾਂ ਹੀ ਤੁਸੀਂ ਇਹ ਮਨ ਬਣਾ ਲਿਆ ਸੀਗਾ ਵੀ ਤੁਸੀਂ ਇਹ ਤੇ ਅਟੈਕ ਕਰਨਾ ਜਾਂ ਅਚਾਨਚੱਕ ਹੋਇਆ ਸਾਰਾ ਕੁਝ?
ਨਹੀਂ, ਅਚਾਨਕ ਹੋਇਆ। ਜਦੋਂ ਸਾਹਮਣੇ ਆਈ ਤਾਂ ਮੈਂ ਆਪਦੇ ਆਪ 'ਤੇ ਕੰਟਰੋਲ ਨਹੀਂ ਕਰ ਪਾਈ, ਤਾਂ ਮੇਰੇ ਤੋਂ ਇਹ ਹੋਇਆ।
ਤੇ ਤੁਹਾਨੂੰ
ਮੈਂ ਮੇਰੀ ਕੋਈ ਮਨਸ਼ਾ ਨਹੀਂ ਸੀ ਉਹਨੂੰ ਕੋਈ ਠੇਸ ਪਹੁੰਚਾਉਣ ਦੀ, ਪਰ ਜੋ ਉਹਨੇ ਸ਼ਬਦਾਵਲੀ ਉਸ ਟਾਈਮ 'ਤੇ ਵਰਤੀ ਸੀ, ਮੈਨੂੰ ਮਜਬੂਰਨ ਇਹ ਕਰਨਾ ਪਿਆ।
ਹੂੰ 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 ਤੇ ਤੁਹਾਨੂੰ ਇਹ ਜਦੋਂ ਤੁਸੀਂ ਇਹ ਸਾਰੀ ਕਾਰਵਾਈ ਕੀਤੀ, ਤੁਹਾਨੂੰ ਇਹ ਡਰ ਨਹੀਂ ਲੱਗਾ ਵੀ ਜੌਬ ਚਲੀ ਜਾਊਗੀ, ਬੜੀ ਮੁਸ਼ਕਲ ਦੇ ਨਾਲ ਸਰਕਾਰੀ ਜੌਬ ਮਿਲਦੀ ਹੈ?
ਨਹੀਂ ਜੀ, ਇਹ ਪੰਜਾਬੀ ਕੌਮ ਆ, ਪੰਜਾਬੀ ਆ ਜਿਹੜੇ, ਇਹਨਾਂ ਦਾ ਖੂਨ ਆ ਜਿਹੜਾ ਜਦੋਂ ਉੱਥੇ ਕੋਈ ਤਸ਼ੱਦਦ ਕਰਦਾ ਤਾਂ ਉਹ ਫਿਰ ਬੇਪਰਵਾਹ ਹੋ ਜਾਂਦੇ ਆ, ਕਿਉਂਕਿ ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾ ਰਿਹਾ ਹੈਗਾ। ਜੇ ਮੈਨੂੰ ਜੋਬ ਮਿਲੀ ਆ ਤਾਂ ਕੋਈ ਗੱਲ ਨਹੀਂ, ਹੋਰ ਪ੍ਰਬੰਧ ਹੋ ਜਾਂਦੇ ਆ ਬਹੁਤ ਸਾਰੇ, ਬਾਬੇ ਨਾਨਕ ਦੀ ਧਰਤੀ ਆ, ਇੱਥੇ ਪ੍ਰਬੰਧ ਹੋ ਜਾਂਦੇ ਆ।
ਹੂੰ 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 ਹੂੰ
ਪਰ ਸਭ ਤੋਂ ਵੱਡੀ ਹੁੰਦੀ ਹੈ ਸੈਲਫ ਰਿਸਪੈਕਟ। ਜਦੋਂ ਸਾਡੀ ਅਣਖ 'ਤੇ ਆ ਜਾਂਦੀ ਹੈ ਕੋਈ ਵੀ ਗੱਲ ਤਾਂ ਅਸੀਂ ਕੋਈ ਵੀ ਕਦਮ ਚੱਕ ਸਕਦੇ ਹਾਂ, ਕਿਉਂਕਿ ਮੈਂ ਮੇਰੇ ਅੰਦਰ ਵੀ ਉਹੀ ਪੰਜਾਬੀਆਂ ਦਾ ਖੂਨ ਆ।
ਹੂੰ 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 ਇਹ ਕੀ ਤੁਹਾਡੀ ਬਸ ਸਿਰਫ ਇਹੀ ਸੀ ਵੀ ਜਦੋਂ ਇਹ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਦੋਂ ਜਿਹੜੀ ਇਹਨਾਂ ਨੇ ਇਹ ਕਿਸਾਨ ਅੰਦੋਲਨ ਦੇ ਖਿਲਾਫ ਬੋਲਦੇ ਸੀ, ਉਹੀ ਗੁੱਸਾ ਫੁੱਟਿਆ ਅੱਜ ਇਹਨਾਂ ਤੇ?
ਹਾਂਜੀ, ਬਿਲਕੁਲ, ਮੇਰੇ ਅੰਦਰ ਉਹੀ ਸੀਗਾ, ਕਿਉਂਕਿ ਇਹ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਜਿਹੜੇ ਕਿਸਾਨ ਅੰਨਦਾਤਾ ਹੈਗਾ ਜਿਹੜਾ, ਉਹ ਕਿੰਨੇ ਮੁਸ਼ਕਲ ਦੇ ਵਿੱਚ ਆ, ਤੇ ਪਰ ਫਿਰ ਵੀ ਇਹ ਇਹ ਉਹਨਾਂ ਨੇ ਦਰਦ ਵੰਡਾਉਣ ਦੀ ਵੰਡਾਉਣ ਦੀ ਜਗ੍ਹਾ 'ਤੇ ਉਹਨਾਂ ਉਹਨਾਂ ਦੇ ਖਿਲਾਫ ਬੋਲਦੀ ਸੀ ਆ ਕੇ, ਤਾਂ ਕੰਟਰੋਲ ਨਹੀਂ ਸੀਗਾ, ਇਹ ਚੀਜ਼ ਨੂੰ ਸਮਝ ਨਹੀਂ ਰਹੀ ਸੀ, ਮੇਰੇ ਅੰਦਰ ਉਹੀ ਸੀਗਾ।
ਉਦੋਂ ਉਦੋਂ ਪਿੱਛੋਂ ਫਿਰ ਜਿਹੜਾ ਉੱਥੇ ਸਟਾਫ ਸੀਗਾ, ਤੁਹਾਡੇ ਨਾਲ ਦਾ ਸਟਾਫ ਸੀਗਾ, ਉਹਨਾਂ ਦਾ ਫਿਰ ਕੀ ਰਵੱਈਆ ਸੀ ਤੁਹਾਡੇ ਪ੍ਰਤੀ?
ਬਿਲਕੁਲ ਨੋਰਮਲ ਸੀ ਜੀ, ਕੋਈ ਪ੍ਰੋਬਲਮ ਨਹੀਂ ਆਈ ਮੈਨੂੰ, ਓਕੇ ਸੀ ਸਭ ਕੁਛ।
ਹੁਣ ਖਬਰ ਆ ਰਹੀ ਹੈ ਕਿ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ, ਡਰ ਨਹੀਂ ਲੱਗਦਾ?
ਨਹੀਂ, ਬਿਲਕੁਲ ਨਹੀਂ, ਡਰ ਨਹੀਂ, ਡਰ ਨਹੀਂ। ਜਦੋਂ ਮੈਂ ਇਹ ਕਦਮ ਚੱਕਿਆ ਸੀ ਮੇਰੇ ਅੰਦਰ ਬਿਲਕੁਲ ਨਹੀਂ ਡਰ ਸੀ, ਕਿਉਂਕਿ ਡਰ ਪੰਜਾਬੀ ਕੌਮ ਆ ਜਿਹੜੀ, ਉਹਨਾਂ ਅੰਦਰ ਡਰ ਨਹੀਂ ਹੁੰਦਾ ਗਾ। ਜਦੋਂ ਉਹਨਾਂ ਨੇ ਕਿਸੇ ਵੀ ਚੀਜ਼ ਦਾ ਬਦਲਾ ਲੈਣਾ ਤਾਂ ਉਹ ਲੈ ਲੈਂਦੇ ਆ, ਉਹ ਬੇਪਰਵਾਹ ਹੁੰਦੇ, ਬੇਪਰਵਾਹ ਕੌਮ ਹੁੰਦੀ ਹੈ ਪੰਜਾਬੀ, ਚਾਹੇ ਉਹ ਤੇ ਔਰਤ ਆ ਚਾਹੇ ਉਹ ਮਰਦ ਆ, ਉਹ ਬੇਪਰਵਾਹ ਹੋ ਕੇ ਫੈਸਲਾ ਲੈਂਦੇ ਆ।
ਹਾਂ ਹਾਂ
ਜਦੋਂ ਗੱਲ ਅਣਖ ਦੀ ਆ ਜਾਂਦੀ ਤਾਂ ਅਸੀਂ ਉੱਥੇ ਅਸੀਂ ਕੁਛ ਵੀ ਕਰ ਸਕਦੇ।
ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਦਾਦੀ ਜੀ ਤੇ ਹੋਰ ਕਿਹੜੇ ਕਿਹੜੇ ਜਾਂਦੇ ਸੀ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ? ਆਪ ਵੀ ਤੁਸੀਂ ਪਾਰਟੀਸਪੇਟ ਕੀਤਾ ਸੀ, ਗਏ ਸੀ ਤੁਸੀਂ?
ਹਾਂਜੀ, ਜ਼ਿਆਦਾਤਰ ਮੇਰੇ ਦਾਦੀ ਜੀ। ਇੱਕ ਦੋ ਦਫਾ ਗਈ ਹਾਂ ਉਸ ਟਾਈਮ, ਮੈਂ ਜ਼ਿਆਦਾ ਨਹੀਂ ਗਈ ਸੀ, ਪਰ ਮੇਰੇ ਦਾਦੀ ਜੀ ਜ਼ਰੂਰ ਜਾਂਦੇ ਸੀਗੇ।
ਅੱਛਾ ਅੱਛਾ ਅੱਛਾ। ਉਸ ਟਾਈਮ ਜਦੋਂ ਕੰਗਣਾ ਰਣੌਤ ਦਾ ਇਹ ਬਿਆਨ ਆਇਆ ਸੀ ਤੇ ਉਦੋਂ ਦਾ ਹੀ ਤੁਹਾਡੇ ਮਨ 'ਚ ਗੁੱਸਾ ਸੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸਾਰੇ ਪੰਜਾਬੀ ਜਿੰਨੇ ਕਿਸਾਨੀ ਭਾਈਚਾਰੇ ਨਾਲ ਜਾਂ ਕੋਈ ਵੀ ਪੰਜਾਬੀ ਆ ਜਿਹਨਾਂ ਦੇ ਅੰਦਰ ਇੱਕ ਅਣਖ ਜਾਗਦੀ ਹੈ ਜਾਂ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਕਿਸਾਨ ਅੰਨਦਾਤੇ ਨੂੰ ਪਿਆਰ ਕਰਨ, ਉਹਨਾਂ ਦੇ ਅੰਦਰ ਨਫ਼ਰਤ ਹੈਗੀ ਸੀਗੀ ਇਹ, ਕਿਉਂਕਿ ਜਿਵੇਂ ਵੀ ਬੋਲ ਰਹੇ ਸੀ, ਮੀਡੀਆ 'ਚ ਵੀ ਆਉਂਦਾ ਸੀ, ਸਭ ਕੁਛ ਆ ਰਿਹਾ ਸੀਗਾ।
ਹੂੰ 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 ਹੂੰ।
ਤਾਂ ਇਹ ਹਫ਼ਤੇ ਤੋਂ ਬਾਅਦ।
ਹੁਣ ਤੁਹਾਨੂੰ ਪਤਾ ਹੀ ਹੋਵੇਗਾ ਕਿ ਪਿੱਛੇ ਜੇ ਆਹ ਜਿਹੜੇ ਚਾਰ ਤਰੀਕ ਨੂੰ ਇਹ ਰਿਜ਼ਲਟ ਆਇਆ ਤੇ ਹਿਮਾਚਲ ਪ੍ਰਦੇਸ਼ ਤੋਂ ਸਾਂਸਦ ਚੁਣੇ ਗਏ ਸੀ, ਤੁਹਾਨੂੰ ਪਤਾ ਸੀਗਾ ਵੀ ਹੁਣ ਇਹ ਸਾਂਸਦ ਵੀ ਆ ਜਿਹੜੇ ਇੱਕ ਸੈਲੀਬ੍ਰਿਟੀ ਦੇ ਨਾਲ ਨਾਲ?
ਦੇਖੋ ਵੀਰ ਜੀ, ਜਦੋਂ ਸਾਡੇ ਅੰਦਰ ਇਹ ਜਜ਼ਬੇ ਜਾਂ ਗੁੱਸਾ ਆਉਂਦਾ, ਸਾਨੂੰ ਫਿਰ ਕੋਈ ਪਰਵਾਹ ਨਹੀਂ ਹੁੰਦੀ, ਚਾਹੇ ਉੱਥੇ ਰਾਜਾ ਮਹਾਰਾਜਾ, ਐਮ ਐਲ ਏ ਕੁਛ ਵੀ ਹੈ। ਜਦੋਂ ਸਾਡੇ ਤੇ ਇੱਦਾਂ ਦਾ ਕੁਛ ਵਾਰ ਕਰਦੇ ਆ ਤਾਂ ਅਸੀਂ ਬੇਪਰਵਾਹ ਹੋ ਜਾਂਦੇ ਹਾਂ ਫਿਰ ਉੱਥੇ ਸਾਨੂੰ ਕੁਛ।
ਹੂੰ ਹੂੰ ਹੂੰ। ਹੁਣ ਤੁਹਾਨੂੰ ਹੈ ਥੋੜ੍ਹੀ ਝਿਜਕ ਵੀ ਸੈਂਟਰ 'ਚ ਸਰਕਾਰ ਵੀ ਇਹਨਾਂ ਦੀ ਆ ਤੇ ਉਹਨਾਂ ਦੇ ਉੱਤੇ ਤੁਸੀਂ ਹੱਥ ਚੱਕਿਆ?
ਨਹੀਂ, ਬਿਲਕੁਲ ਨਹੀਂ, ਇਹੋ ਜਿਹਾ ਕੁਛ
ਜਦੋਂ ਤੁਸੀਂ ਉਹਨਾਂ ਦੇ ਉੱਤੇ ਹੱਥ ਚੱਕਿਆ, ਕੀ ਉਹਨਾਂ ਦਾ ਰਿਐਕਸ਼ਨ ਅੱਗੋਂ ਕੀ ਸੀ? ਉਹ ਤੁਹਾਨੂੰ ਕੀ ਕਹਿੰਦੇ? ਉਹਨਾਂ ਨੇ ਕੁਛ ਕਿਹਾ ਅੱਗੋਂ ਕੰਗਣਾ ਰਣੌਤ ਨੇ?
ਨਹੀਂ, ਕੁਛ ਨਹੀਂ, ਕੁਛ ਨਹੀਂ ਬੋਲਿਆ, ਬਸ ਉਹ ਆਪਣੀ ਸੇਫਟੀ।
ਕੀ ਉਦੋਂ ਬਾਅਦ ਕੀ ਹੋਈ ਫਿਰ, ਤੁਹਾਨੂੰ ਫੜਿਆ ਕਿਹਨੇ?
ਬਿਲਕੁਲ, ਬਾਕੀ ਜੋ ਸਟਾਫ ਮੈਂਬਰ ਸੀ ਉਹਨਾਂ ਨੇ ਮੈਨੂੰ ਕਿਹਾ ਕਿ ਕੰਟਰੋਲ 'ਚ ਰਹੋ। ਉਹਨਾਂ ਨੇ ਉਹਨਾਂ ਦੀ ਉਹਨਾਂ ਦਾ ਫਰਜ਼ ਬਣਦਾ ਸੀ ਉਸ ਟਾਈਮ ਤੇ।
ਅੱਛਾ ਅੱਛਾ। ਨਹੀਂ, ਜਦੋਂ ਇਹ ਸਾਰਾ ਕੁਛ ਹੋਇਆ ਉੱਥੇ ਹੋਰ ਵੀ ਤੁਹਾਡੇ ਨਾਲ ਤੁਹਾਡੇ ਜਿਹੜੇ ਕਲੀਗ ਸੀਗੇ ਸਟਾਫ ਦੇ ਮੈਂਬਰ?
ਹਾਂਜੀ, ਬਿਲਕੁਲ ਨਾਲ ਸੀਗੇ, ਪਰ ਉਹਨਾਂ ਦਾ ਕੋਈ ਇਸ ਚੀਜ਼ ਦੇ ਵਿੱਚ ਕੋਈ ਸ਼ਿਰਕਤ ਨਹੀਂ ਕੀਤੀ ਉਹਨਾਂ ਨੇ, ਜੋ ਕੀਤਾ ਮੈਂ ਹੀ ਕੀਤਾ।
ਅੱਛਾ ਅੱਛਾ। ਤੇ ਹੁਣ ਜੇ ਕੋਈ ਕਾਰਵਾਈ ਹੁੰਦੀ ਹੈ, ਤਿਆਰ ਹੋ ਤੁਸੀਂ ਉਸ ਚੀਜ਼ ਤੇ?
ਬਿਲਕੁਲ, ਹਾਂਜੀ, ਬਿਲਕੁਲ।
ਤੇ ਪੰਜਾਬ ਦੇ ਲੋਕ, ਪੰਜਾਬ ਦੇ ਵਿੱਚ ਤੁਹਾਨੂੰ ਐਜ਼ ਅ ਹੀਰੋ ਨੂੰ ਜਿਹੜਾ ਮੰਨਿਆ ਜਾ ਰਿਹਾ ਤੇ ਲੋਕ ਕਹਿੰਦੇ ਆ ਵੀ ਕਿਸਾਨ ਯੂਨੀਅਨ ਨੂੰ ਵੀ ਬੋਲਣਾ ਚਾਹੀਦਾ ਜੇ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਤੇ।
ਫਿਲਹਾਲ ਬਿਲਕੁਲ ਮੈਂ ਇਹਦੇ ਬਾਰੇ ਕੁਛ ਨਹੀਂ ਹਜੇ ਸੋਚਿਆ। ਜੋ ਵੀ ਹੈ, ਜੋ ਮੇਰੇ ਅੰਦਰ ਸੀਗੀ ਭਾਵਨਾ ਉਹ ਮੈਂ ਬਾਹਰ ਕੱਢਿਆ, ਇਹਦੇ ਬਾਰੇ ਮੈਂ ਕੁਛ ਨਹੀਂ ਹਜੇ ਫਿਲਹਾਲ ਕੁਛ ਨਹੀਂ ਸੋਚਿਆ।
ਧੰਨਵਾਦ ਜੀ।